ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਇੱਕ ਦਿਨ ਗੁਰੂ ਜੀ ਨੇ ਸਿੱਖਾਂ ਨੂੰ ਸਿੱਖਿਆ ਦੇਣ ਵਾਸਤੇ ਸ਼ੇਰ ਦੀ ਖੱਲ ਰਾਤ ਸਮੇਂ ਇੱਕ ਗਧੇ ਉੱਤੇ ਪਾ ਕੇ ਬਾਹਰ ਖੇਤਾਂ ਵਿੱਚ ਛੱਡ ਦਿੱਤਾ। ਸ਼ੇਰ ਦਾ ਬਾਣਾ ਵੇਖ ਕੇ ਕੋਈ ਵੀ ਡਰਦਾ ਉਸ ਦੇ ਨੇੜੇ ਨਾ ਜਾਵੇ। ਤਿੰਨ ਚਾਰ ਦਿਨ ਹਰੀਆਂ ਖੇਤੀਆਂ ਚਰ ਕੇ ਗਧਾ ਬਹੁਤ ਰੱਜ ਗਿਆ। ਇੱਕ ਦਿਨ ਰਾਤ ਸਮੇਂ ਆਪਣੇ ਮਾਲਕ ਘੁਮਿਆਰ ਦੇ ਘਰ ਅੱਗੇ ਆਣ ਕੇ ਖੜ੍ਹਾ ਹੋ ਗਿਆ। ਕੁਝ ਚਿਰ ਪਿੱਛੋਂ ਜਦ ਘੁਮਿਆਰ ਦੇ ਖੋਤੇ ਹੀਂਗੇ ਤਾਂ ਇਹ ਵੀ ਬਾਹਰੋਂ ਹੀਂਗਣ ਲੱਗ ਪਿਆ। ਜਦ ਘੁਮਿਆਰ ਨੇ ਉਸ ਨੂੰ ਵੇਖਿਆ ਤਾਂ ਉਸ ਨੇ ਉਸ ਉੱਤੋਂ ਸ਼ੇਰ ਦੀ ਖੱਲ ਲਾਹ ਕੇ ਦੋ ਚਾਰ ਡੰਡੇ ਪਿੱਠ 'ਤੇ ਮਾਰ ਕੇ ਦੂਜੇ ਖੋਤਿਆਂ ਦੇ ਨਾਲ ਪੈਖੜ ਪਾ ਕੇ ਬੰਨ੍ਹ ਦਿੱਤਾ। ਇਹ ਗੱਲ ਸਾਰੇ ਲੋਕਾਂ ਵਿੱਚ ਫੈਲ ਗਈ ਕਿ ਜਿਸ ਨੂੰ ਸ਼ੇਰ ਸਮਝ ਕੇ ਲੋਕ ਡਰਦੇ ਸਨ, ਉਹ ਘੁਮਿਆਰ ਦਾ ਇੱਕ ਖੋਤਾ ਸੀ, ਜਿਸ ਉੱਤੋਂ ਸ਼ੇਰ ਦੀ ਖੱਲ ਉਤਾਰ ਕੇ ਘੁਮਿਆਰ ਨੇ ਛੱਟ ਲੱਦ ਦਿੱਤੀ ਹੈ। ਇਹ ਗੱਲ ਸੁਣ ਕੇ ਗੁਰੂ ਜੀ ਨੇ ਸਿੱਖਾਂ ਨੂੰ ਦੱਸਿਆ ਕਿ ਇਹ ਤੁਹਾਨੂੰ ਬਾਣਾ ਦ੍ਰਿਸ਼ਟਾਂਤ ਦੁਆਰਾ ਸਮਝਾਇਆ ਹੈ ਕਿ ਜਿਸ ਤਰ੍ਹਾਂ ਇੱਕ ਖੋਤਾ ਸ਼ੇਰ ਦਾ ਬਾਣਾ ਧਾਰਨ ਕਰਕੇ ਲੋਕਾਂ ਦੇ ਖੇਤ ਖਾਂਦਾ ਰਿਹਾ ਅਤੇ ਉਸ ਨੂੰ ਸ਼ੇਰ ਸਮਝ ਕੇ ਉਸ ਦੇ ਨੇੜੇ ਕੋਈ ਨਾ ਗਿਆ, ਸਾਰੇ ਉਸ ਕੋਲੋਂ ਡਰਦੇ ਰਹੇ। ਪਰ ਜਦ ਉਹ ਆਪਣੇ ਭਰਾਵਾਂ ਵਿੱਚ ਮਿਲ ਕੇ ਆਪਣੀ ਬੋਲੀ ਬੋਲਿਆ ਤਾਂ ਉਸ ਨੂੰ ਘੁਮਿਆਰ ਨੇ ਡੰਡੇ ਮਾਰ ਕੇ ਅੱਗੇ ਲਾ ਲਿਆ ਅਤੇ ਪਿੱਠ ਉੱਤੇ ਛੱਟ ਲੱਦ ਕੇ ਹੋਰ ਖੋਤਿਆਂ ਦੇ ਨਾਲ ਤੋਰ ਲਿਆ। ਇਸ ਤਰ੍ਹਾਂ ਹੀ ਸਿੱਖੀ ਬਾਣਾ ਹੈ, ਜਿਹੜਾ ਇਸ ਨੂੰ ਧਾਰਨ ਕਰਕੇ ਇਸ ਉੱਤੇ ਕਾਇਮ ਰਹੇਗਾ, ਉਸ ਪਾਸੋਂ ਸਾਰੇ ਲੋਕ ਭੈ ਖਾਣਗੇ। ਪਰ ਜਿਹੜਾ ਸਿੱਖੀ ਬਾਣੇ ਤੇ ਅਸੂਲਾਂ ਨੂੰ ਤਿਆਗ ਦੇਵੇਗਾ, ਉਸ ਉੱਤੇ ਸਭ ਕੋਈ ਆਪਣੇ ਹੁਕਮ ਦੀਆਂ ਛੱਟਾਂ ਲੱਦੇਗਾ ਅਤੇ ਬੋਲ ਕੁਬੋਲ ਦੇ ਡੰਡੇ ਮਾਰੇਗਾ। ਇਹ ਦ੍ਰਿਸ਼ਟਾਂਤ ਸੁਣ ਕੇ ਸਾਰੇ ਸਿੱਖਾਂ ਨੇ ਪ੍ਰਣ ਕੀਤਾ ਕਿ ਉਹ ਕਦੇ ਵੀ ਸਿੱਖੀ ਬਾਣੇ ਅਤੇ ਅਸੂਲਾਂ ਦਾ ਤਿਆਗ ਨਹੀਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।